ਸਵੇਰ ਦੇ ਚਾਰ ਵੱਜ ਗਏ ਜੀ ਤੇ ਲੰਗਰ ਹਾਲ 'ਚ ਪਏ ਆ ਤੇ ਚੱਲਦੇ ਆ ਹੁਣ ਇੱਥੋਂ, ਨਹਾਉਂਦੇ ਆ ਤੇ ਅੱਗੇ ਵਧਦੇ ਆ ਅੱਜ ਸਫ਼ਰ ਵੱਲ ਆਪਣੇ ਵੱਲ। ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਗਿਆ ਜੀ ਤੇ ਆਪਾਂ ਗੁਰਦੁਆਰਾ ਸਾਹਿਬ ਚੋਂ ਚੱਲ ਪਿਆ ਤੇ ਚੱਲਦੇ ਆ ਅੱਜ ਅੱਗੇ ਨੂੰ, ਮੋਗਾ ਕ੍ਰਾਸ ਕਰ ਦਿਆਂਗੇ ਅੱਜ ਆਪਾਂ। ਤੇ ਹਜੇ ਹਨੇਰਾ ਗਾ। ਇੱਕ ਵਾਰੀ ਸਵੇਰੇ ਸਵੇਰੇ ਚਾਲ ਬਣ ਜੇ, ਸਫ਼ਰ ਨਿਕਲ ਜੇ, ਫਿਰ ਤਾਂ ਬੰਦਾ ਹੌਲੀ ਹੌਲੀ ਕੱਢੀ ਜਾਂਦਾ ਰਹਿੰਦਾ ਸਫ਼ਰ। ਇਹ ਗੁਰਦੁਆਰਾ ਸਾਹਿਬ ਚ ਰਹੇ ਸੀ ਰਾਤ ਆਪਾਂ। ਸਵੇਰ ਦਾ ਟਾਈਮ ਆ ਜੀ, ਰੋਡ ਖਾਲੀ ਪਏ ਨੇ ਤੇ ਇਕੱਲੇ ਅਸੀਂ ਦੋਨੇ ਯਾਤਰੀ ਤੁਰ ਰਹੇ ਆ। ਬਾਕੀ ਦੇਖੋ ਤੁਸੀਂ, ਸੜਕਾਂ ਸੁੰਨੀਆਂ ਨੇ ਜਮਾ। ਸਵੇਰੇ ਸਵੇਰੇ ਬਸ ਐ ਨਜ਼ਾਰਾ ਆਉਂਦਾ ਤੁਰਨ ਦਾ ਵੀ ਬੰਦਾ ਡਿਸਟਰਬ ਨਹੀਂ ਹੁੰਦਾ, ਤੁਰਿਆ ਜਾਂਦਾ। ਨਹੀਂ ਦਿਨੇ ਦਾ ਪੀ ਪਾਂ ਪੀ ਪਾਂ ਹੋਈ ਜਾਂਦੀ ਰਹਿੰਦੀ ਆ। ਦੇਖੋ ਯਾਰ, ਬੱਲਬ ਨੂੰ ਲਪੇਟ ਲਿਆ ਬੇਲ ਨੇ, ਲਾਈਟਾਂ ਲੱਗੀਆਂ ਹੋਈਆਂ ਨੇ ਸੜਕ ਤੇ। ਐ ਵਿੱਚ ਆ ਗਈਆਂ ਦਰਖਤਾਂ ਦੇ। ਦਰਖਤਾਂ ਨਾਲ ਬਹੁਤ ਮੁਹੱਬਤ ਕਰਦੇ ਲੋਕ, ਆਪਣੇ ਨਾਲ ਤਾਂ ਉਹਦੀ ਗੱਲ ਤੇ ਕਹਾੜੀ ਮਾਰਦੇ ਆ। ਸਾਢੇ ਛੇ ਹੋ ਗਏ ਜੀ ਤੇ ਆਪਾਂ ਨੇ ਬੁੱਟਰ ਕ੍ਰਾਸ ਕਰ ਲਿਆ ਤੇ ਹਾਈਵੇ ਤੇ ਆ, ਦਿਨ ਚੜ ਗਿਆ। ਆਪਾਂ ਰੁਕੇ ਸੀ ਰਸਤੇ 'ਚ ਗੁਰਦੁਆਰਾ ਸਾਹਿਬ ਤੇ ਇੱਥੇ ਪਏ ਆ, ਹੁਣ ਦਮ ਲੈਂਦੇ ਆ ਥੋੜਾ ਕੁ ਟਾਈਮ ਤੇ ਫਿਰ ਚੱਲਾਂਗੇ ਇੱਥੋਂ। ਬਾਬਾ ਜੀ ਨੂੰ ਚਾਹ ਕਹਿਤਾ, ਬਾਬਾ ਜੀ ਨੇ ਚਾਹ ਬਣਾਉਣੀ ਆ, ਚਾਹ ਪੀ ਕੇ ਤੁਰਾਂਗੇ ਇੱਥੋਂ। ਤੇ ਸਫ਼ਰ ਆਪਾਂ ਨੇ ਗਿਆਰਾਂ ਬਾਰਾਂ ਕਿਲੋਮੀਟਰ ਵਾਂਗੂ ਕੱਢ ਲਿਆ, ਦਿਨ ਚੜ ਗਿਆ ਤੇ ਇੱਥੋਂ ਚਾਹ ਪੀ ਕੇ ਫਿਰ ਆਪਾਂ ਚੱਲਦੇ ਆ ਅੱਗੇ। ਆਪਾਂ ਚੜ ਰਹੇ ਆ ਜੀ ਪੁਲ ਤੇ ਪਿੱਛੇ ਚੜ ਕੇ ਆ ਗਏ ਆ। ਨੀਚੇ ਦੀ ਰੇਲ ਦੀ ਲਾਈਨ ਜਾਂਦੀ ਆ, ਉਹਦੇ ਕਰਕੇ ਉੱਪਰ ਦੀ ਹੋਣਾ ਪਿਆ। ਇੱਧਰ ਮੋਗਾ ਸ਼ਹਿਰ ਰਹਿ ਗਿਆ ਆਹ ਸਾਈਡ ਤੇ ਆਪਾਂ ਬਾਰ-ਬਾਰ ਦੀ ਕ੍ਰਾਸ ਕਰ ਦਾਂਗੇ ਮੋਗਾ ਸ਼ਹਿਰ। ਬੱਦ- ਰਸਤੇ 'ਚ ਬੈਠੇ ਆ ਜੀ, ਦਮ ਲੈਨੇ ਆ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਜੀ ਆਪਾਂ ਨੂੰ ਤੁਰੇ ਜਾਂਦਿਆਂ ਨੂੰ ਤੇ ਆਪਾਂ ਮੋਗਾ ਸ਼ਹਿਰ ਕ੍ਰਾਸ ਕਰ ਰਹੇ ਹਾਂ ਬਾਈਪਾਸ ਉੱਤੋਂ ਦੀ ਬਾਰ-ਬਾਰ ਦੀ। ਤੇ ਅੰਮ੍ਰਿਤਸਰ ਇੱਥੋਂ ਦਿਖਦਾ ਹੈਗਾ ਇੱਕ ਸੌ ਨੌਂ ਕਿਲੋਮੀਟਰ ਬੋਰਡ ਤੇ ਸਾਹਮਣੇ।
ਤੇ ਆਪਾਂ ਨੂੰ ਬਹੁਤ ਬਾਈ ਪਿਆਰ ਸਤਿਕਾਰ ਦੇ ਰਹੇ ਨੇ ਇੱਧਰ ਦੇ, ਤੇ ਆਪਾਂ ਨੂੰ ਕੋਈ ਨਾ ਕੋਈ ਫਰੂਟ ਦੇ ਜਾਂਦਾ ਆ। ਹੁਣ ਬਾਈ ਇੱਕ ਗੱਡੀ ਤੇ ਆਇਆ ਸੀਗਾ, ਉਹ ਕੇਲੇ ਫੜਾ ਕੇ ਗਿਆ, ਕਹਿੰਦਾ ਵੀ ਖਾ ਲਿਓ। ਆਪਣੀ ਯਾਤਰਾ ਨੂੰ ਬਹੁਤ ਸਪੋਰਟ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਪੈਰਾਂ ਦੀ ਹਾਲਤ ਖਰਾਬ ਹੋ ਗਈ, ਛੋਟੀ ਛੋਟੀ ਪਲਾਂਕ ਭਰੀ ਜਾਂਦੀ ਆ, ਕਿਉਂਕਿ ਹੁਣ ਪੱਟ ਤਾਂ ਦੁਖਣੋਂ ਹਟ ਗਏ, ਲੱਤਾਂ ਵੀ ਦੁਖਣੋਂ ਹਟ ਗਈਆਂ ਤੇ ਪੈਰ ਦੁਖਦੇ ਆ ਹੁਣ ਥੱਲੋਂ ਜਦੋਂ ਤੁਰਦੇ ਆ। ਦੇਖਦੇ ਆ ਅੱਜ ਕਿੰਨੇ ਕਿਲੋਮੀਟਰ ਸਫ਼ਰ ਕੱਢਦੇ ਆ ਸ਼ਾਮ ਤੱਕ। ਰਸਤੇ 'ਚ ਆਪਾਂ ਨੂੰ ਬਾਈ ਮਿਲਿਆ ਸੀਗਾ ਜੀ, ਤੇ ਬਾਈ ਆਪਾਂ ਨੂੰ ਦੁੱਧ ਦੀ ਬੋਤਲ ਦੇ ਗਿਆ, ਕਹਿੰਦਾ ਗਾਹਾਂ ਅੱਗੇ ਜਾ ਕੇ ਕਹਿੰਦਾ ਦੁੱਧ ਗਰਮ ਕਰਾ ਕੇ ਪੀ ਲਿਓ, ਕਹਿੰਦਾ ਇਲਾਇਚੀਆਂ ਲੂਚੀਆਂ ਪਵਾ ਕੇ। ਤੇ ਢਾਬਾ ਹੈਗਾ ਗਾ, ਡੇਅਰੀ ਫਾਰਮ ਸੀਗਾ ਬਾਈ ਦਾ। ਤੇ ਬਾਈ ਕਹਿੰਦਾ ਮੇਰੇ ਤੋਂ ਜਾਇਆ ਨਹੀਂ ਜਾਂਦਾ, ਦਰਬਾਰ ਸਾਹਿਬ ਵਾਸਤੇ ਸੇਵਾ ਵੀ ਦੇ ਕੇ ਗਿਆ ਕਹਿੰਦਾ। ਤੇ ਬਹੁਤ ਵਧੀਆ ਲੱਗਦਾ, ਬਹੁਤ ਮੋਹ ਪਿਆਰ ਕਰ ਰਹੇ ਆ ਇੱਧਰ ਦੇ ਲੋਕ। ਏਰੀਏ ਦਾ ਬਹੁਤ ਫਰਕ ਆ ਆਪਣੇ ਨਾਲੋਂ। ਆਪਾਂ ਪਹੁੰਚ ਗਏ ਹਾਂ ਜੀ ਦਸਾਂਝਾਂ, ਦਸਾਂਝਾਂ ਪਿੰਡ, ਦਸਾਂਝਾਂ ਵਾਲੇ ਦੇ ਆ ਗਏ ਜੀ ਸਾਹਮਣੇ ਦਸਾਂਝਾ ਪਿੰਡ ਦਾ ਗੁਰਦੁਆਰਾ ਸਾਹਿਬ, ਤੇ ਇੱਥੇ ਆਪਾਂ ਛਕਦੇ ਹਾਂ ਪ੍ਰਸ਼ਾਦਾ।
ਤੇ ਨਾਲ ਹੀ ਦਲਜੀਤ ਦੀ ਕੋਠੀ।
ਆਪਾਂ ਗੁਰਦੁਆਰਾ ਸਾਹਿਬ ਬੈਠੇ ਹਾਂ ਜੀ, ਤਕਰੀਬਨ ਵੀਹ ਪੱਚੀ ਮਿੰਟ ਹੋ ਗਏ, ਤੇ ਬਾਬਾ ਜੀ ਉੱਧਰ ਆਨੰਦ ਕਾਰਜ ਕਰਨ ਗਏ ਸੀ, ਆਏ ਨਹੀਂ ਅਜੇ ਤੱਕ।
ਸਵਰਾਜ ਗੱਡੀ ਦਾ ਕੁਝ ਨਹੀਂ ਹੁੰਦਾ। ਹੈਲੋ
ਆ ਜਾਣ ਦੋ, ਫਿਰ ਛਕਦੇ ਹਾਂ ਪ੍ਰਸ਼ਾਦਾ, ਤੇ ਪ੍ਰਸ਼ਾਦਾ ਛਕ ਕੇ ਅੱਗੇ ਵਧਦੇ ਹਾਂ, ਫਿਰ ਕਰਦੇ ਹਾਂ ਅੱਗੇ ਦਾ ਸਫ਼ਰ ਸਟਾਰਟ।
ਹੈਲੋ, ਹਾਂ ਹਾਂ, ਮੈਂ ਤੈਨੂੰ ਦੱਸਿਆ ਹੀ ਆ।
ਆ ਆਪਾਂ ਨੂੰ ਬਾਈ ਸਮਾਨ ਦੇ ਕੇ ਗਏ ਆ ਖਾਣ ਪੀਣ ਲਈ ਗੱਡੀ ਵਾਲੇ, ਕਹਿੰਦੇ ਅਸੀਂ ਮੁੜ ਕੇ ਆਏ ਸੀਗੇ, ਤੇ ਬਹੁਤ ਪਿਆਰ ਦੇ ਰਹੇ ਆ ਯਾਰ ਇੱਧਰ ਦੇ ਲੋਕ। Thank you ਬਾਈਆਂ ਦਾ, ਬਾਕੀ ਸਪੋਰਟ ਕਰਦੇ ਰਹੋ ਹਨਾ। ਸਾਨੂੰ ਅਸਲ ਲੋਕਾਂ 'ਚ ਹੁਣ ਵੀ ਪਤਾ ਲੱਗਦਾ ਵੀ ਲੋਕਾਂ 'ਚ ਪਰਮਾਤਮਾ ਦੇ ਨਾਂ ਨੂੰ ਸ਼ਰਧਾ ਹੈਗੀ ਆ, ਪਰਮਾਤਮਾ ਦੇ ਨਾਂ ਨੂੰ ਹੀ ਲੋਕ ਜਾਣਦੇ ਆ। ਆਪਾਂ ਤਾਂ ਕੌਣ ਆ ਹਨਾ, ਉਹ ਗੁਰੂ ਰਾਮਦਾਸ ਦੇ ਨਾਂ ਨੂੰ ਲੋਕ, ਲੋਕਾਂ ਦਾ ਪਿਆਰ ਦੇਖੋ ਤੁਸੀਂ ਕਿੰਨਾ ਜ਼ਿਆਦਾ ਮਿਲ ਰਿਹਾ। ਵੱਧ ਤੋਂ ਵੱਧ ਸੇਵਾ ਦੇ ਰਹੇ ਆ ਲੋਕ ਹਨਾ, ਖਾਣ ਪੀਣ ਲਈ ਜਮਾਂ ਹੈ। ਆਹ ਖਾਓ ਬਈ, ਆਹ ਖਾਓ, ਸਾਡੇ ਤੋਂ ਸਾਹਮਣੇ ਨਹੀਂ ਆਉਂਦਾ ਸਮਾਨ, ਇੰਨਾ ਸਮਾਨ ਹੋ ਜਾਂਦਾ। ਅੰਮ੍ਰਿਤਸਰ ਦਾ ਸਫ਼ਰ ਰਹਿ ਗਿਆ ਜੀ ਇੱਕ ਸੌ ਪੰਜ ਕਿਲੋਮੀਟਰ ਤੇ ਮਖੂ ਰਹਿ ਗਿਆ ਅਠੱਤੀ ਕਿਲੋਮੀਟਰ। ਤੇ ਅੱਜ ਆਪਾਂ ਮਖੂ ਦੇ ਕੋਲ ਪਹੁੰਚ ਜਾਂਗੇ। ਸਿੰਗਲ ਰੋਡ ਆ ਗਿਆ ਇਹ ਹਾਈਵੇ ਤੋਂ। ਇਹ ਹੈ ਜੀ ਦਰਗਾਹ, ਲਾਹੌਰੀ ਦਰਗਾਹ, ਫਕਰ ਬਾਬਾ ਦਮੂ ਸ਼ਾਹ।
ਟਾਈਮ ਵੱਜ ਗਿਆ ਜੀ ਪੰਜ ਤੇ ਆਪਾਂ ਪਹੁੰਚ ਗਏ ਕੋਟ ਈਸੇ ਖਾਂ। ਗੁਰਦੁਆਰਾ ਸਾਹਿਬ ਪਹੁੰਚ ਗਏ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀ ਤੇ ਇਹ ਕਮਰਾ ਆਪਣਾ ਜਿੱਥੇ ਪਏ ਆ। ਅੱਜ ਦੀ ਰਾਤ ਆਪਾਂ ਇੱਥੇ ਬਤੀਤ ਕਰਾਂਗੇ ਤੇ ਸਵੇ ਹੁਣ ਸੌਂਦੇ ਆ, ਸਵੇਰੇ ਮਿਲਦੇ ਆ ਇੱਕ ਹੋਰ ਨਵੇਂ ਬਲੌਗ ਦੇ ਨਾਲ।